ਸਤਿ ਸ਼੍ਰੀ ਅਕਾਲ, ਪੀਬੀ ਬੱਤੀ nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਅੱਜ ਦੀ ਵੀਡੀਓ 'ਚ ਇੱਕ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ, ਤੁਹਾਨੂੰ ਸੁਚੇਤ ਕਰਨਾ ਚਾਹੁੰਦੇ ਹਾਂ, ਖਾਸ ਕਰਕੇ ਬੀਬੀਆਂ ਨੂੰ, ਭੈਣਾਂ ਨੂੰ, ਸਾਡੀਆਂ ਬੱਚੀਆਂ ਨੂੰ। ਕਾਰਨ ਇਹ ਹੈ ਕਿ ਇੱਕ ਗਰੋਹ nawanshahr ਏਰੀਆ ਵਿੱਚ ਨੌਸਰਬਾਜ਼ ਔਰਤਾਂ ਦਾ ਗਰੋਹ ਜਿਹੜਾ ਆ ਬਹੁਤ ਐਕਟਿਵ ਹੈ। ਇੱਕ ਪੈਟਰਨ ਉਹਨਾਂ ਨੇ ਸ਼ੁਰੂ ਕੀਤਾ ਪਿਛਲੇ ਦੋ ਤਿੰਨ ਸਾਲਾਂ ਤੋਂ ਕਿ ਜਿਹੜੀਆਂ ਕੁਝ ਅਦਰ ਸਟੇਟ ਤੋਂ ਆਈਆਂ ਹੋਈਆਂ ਔਰਤਾਂ ਤੁਹਾਡੇ ਆਲੇ ਦੁਆਲੇ ਆ ਕੇ ਖੜ ਜਾਂਦੀਆਂ, ਜਾਣ ਬੁੱਝ ਕੇ ਨਿਊਸੈਂਸ ਕ੍ਰੀਏਟ ਕਰਦੀਆਂ, ਰੌਲਾ ਰੱਪਾ ਜਿਹੀਆਂ ਪਾਉਂਦੀਆਂ, ਔਰ ਤਾਂ ਜੋ ਤੁਹਾਡਾ ਜਿਹੜਾ ਧਿਆਨ ਆ ਉਹ ਕਿਸੇ ਹੋਰ ਪਾਸੇ ਜਾਵੇ ਜਾਂ ਉਹਨਾਂ ਵੱਲ ਤੁਹਾਡਾ ਜਦੋਂ ਧਿਆਨ ਜਾਂਦਾ ਹੈ ਤਾਂ ਤੁਸੀਂ ਉਹਨਾਂ ਨੂੰ ਇਗਨੋਰ ਕਰਨ ਦੀ ਕੋਸ਼ਿਸ਼ ਕਰੋ, ਆਪਣਾ ਧਿਆਨ ਦੂਜੇ ਪਾਸੇ ਲਾਉਣ ਦੀ ਕੋਸ਼ਿਸ਼ ਕਰੋ। ਉਨੇ 'ਚ ਹੀ ਉਹ ਆਪਣਾ ਕੰਮ ਕਰ ਦਿੰਦੀਆਂ। ਜਾਂ ਤਾਂ ਫਿਰ ਕਟਰ ਦੇ ਨਾਲ ਬਹੁਤ ਤਿੱਖੇ ਨਾ ਕੋਈ ਨੁਕੀਲੀਆਂ ਚੀਜ਼ਾਂ ਹੁੰਦੀਆਂ, ਉਹਨਾਂ ਨਾਲ ਤੁਹਾਡਾ ਲਿਫਾਫਾ ਕੱਟ ਦਿੰਦੀਆਂ, ਜਾਂ ਤੁਹਾਡੇ ਬੈਗ ਦੇ ਅੰਦਰ ਜਿਹੜੀ ਹੈ ਉਹ ਘੁਸਪੈਠ ਕਰਕੇ ਕੋਈ ਨਾ ਕੋਈ ਚੀਜ਼ ਉਹ 'ਚੋਂ ਕੱਢ ਲੈਂਦੀਆਂ। ਸੋ ਉਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ। ਸਾਡੇ ਨਾਲ ਵੀਰ ਮੁਹੰਮਦ ਜ਼ੁਬੈਰ ਨੇ, ਕੇਸ਼ੀ ਮੁਬਾਰਕਪੁਰ ਤੋਂ ਨੇ ਵੀਰ, ਭਲਵਾਨ ਅਮਰਗੜ੍ਹ ਤੋਂ, ਤਲਵਿੰਦਰ ਭੰਗਲਾਂ ਤੋਂ, ਇਹ ਨਾਲ ਨੇ। ਵਾਕਿਆ ਕੀ ਹੋਇਆ ਪੂਰੀ ਜਾਣਕਾਰੀ ਅਸੀਂ ਇਹਨਾਂ ਤੋਂ ਲਵਾਂਗੇ, ਲੇਕਿਨ ਮੇਨ ਗੱਲ ਇਹ ਹੈ ਕਿ ਅਸੀਂ ਡਰਾਉਣਾ ਨਹੀਂ ਚਾਹੁੰਦੇ, ਸੁਚੇਤ ਕਰਨਾ ਚਾਹੁੰਦੇ ਹਾਂ ਤੁਹਾਨੂੰ, ਕਿਉਂਕਿ ਕਈ ਵੇਲੇ ਚੁੱਪੀ ਵੀ ਜਿਹੜੀ ਹੁੰਦੀ ਹੈ ਉਹ ਮੁਜਰਮ ਦਾ ਸਾਥ ਦੇਣ ਦੀ ਗੱਲ ਹੁੰਦੀ ਹੈ। ਅਸੀਂ ਇਸ ਕਰਕੇ ਬੋਲ ਰਹੇ, ਇਸ ਕਰਕੇ ਪੂਰੀ ਗੱਲ ਬਾਤ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਤੁਸੀਂ ਸੁਚੇਤ ਰਹੋ। ਸਭ ਤੋਂ ਪਹਿਲਾਂ ਮੁਹੰਮਦ ਜ਼ੁਬੇਰ ਨਾਲ ਗੱਲ ਕਰਦੇ, ਇਹਨਾਂ ਨੂੰ ਇੱਕ ਪਰਸ ਮਿਲਦਾ। ਤਲਵਿੰਦਰ ਦਈਓ ਇੱਕ ਮਿੰਟ, ਇਹ ਪਰਸ ਮਿਲਦਾ। ਮੁਹੰਮਦ, ਤੁਹਾਨੂੰ ਇਹ ਪਰਸ ਕਿੱਥੋਂ ਮਿਲਦਾ?
ਜੀਵਨ ਦੀ ਦੁਕਾਨ ਦੇ ਨਾਲ ਹੀ ਮਿਲਦਾ ਹੁੰਦਾ। ਮੈਂ ਵਾਸ਼ਰੂਮ ਗਿਆ ਸੀ।
ਤੁਸੀਂ ਕਟਿੰਗ ਕਰਾਉਣ ਆਏ ਸੀਗੇ?
ਨਹੀਂ ਨਹੀਂ, ਮੈਂ ਕੁਛ ਖਾਣ ਆਇਆ ਸੀਗਾ, ਖਾਣ ਆਇਆ ਸੀ ਕੁਛ।
ਅੱਛਾ, ਖਾਣ ਆਏ ਸੀ ਤੇ ਉੱਧਰ ਵਾਸ਼ਰੂਮ ਚਲੇ ਗਏ ਪਲਾਟ 'ਚ, ਉੱਥੇ ਤੁਹਾਨੂੰ ਪਰਸ ਮਿਲਿਆ, ਫਿਰ ਤੁਸੀਂ ਕੀ ਕੀਤਾ?
ਹਾਂ, ਫਿਰ ਹਾਂ, ਪਰਸ ਮਿਲ ਗਿਆ ਤਾਂ ਫਿਰ ਮੈਂ ਜੀਵਨ ਤੋਂ ਨੰਬਰ ਲਿਆ ਤੁਹਾਡਾ, ਫਿਰ ਤੁਹਾਨੂੰ ਕਾਲ ਕੀਤੀ।
ਹੂੰ
ਮੈਂ ਕਿਸੇ ਦੇ ਵਿਚਾਰੇ ਦਾ ਹੈਗਾ, ਕਾਗਜ਼ ਵਗੈਰਾ ਹੈਗੇ ਆ, Documents ਵਗੈਰਾ, ਹਾਂ, ਅਧ ਆਧਾਰ ਕਾਰਡ, ਪੈਨ ਕਾਰਡ ਵਗੈਰਾ ਸੀਗਾ।
ਹੂੰ Documents ਆ, ਆਇਡੈਂਟੀ ਕਾਰਡਸ ਆ, ਏਟੀਐਮ ਕਾਰਡਸ ਆ, ਹਾਂ, ਪੈਸੇ ਵਿੱਚ ਨਹੀਂ ਸੀਗੇ।
ਪੈਸੇ ਨਹੀਂ ਸੀਗੇ ਇਹਦੇ ਵਿੱਚ।
ਹੂੰ ਚਲੋ ਆਪਾਂ ਇੱਧਰ ਤੁਹਾਡੇ ਨਾਲ ਗੱਲ ਕਰ ਲਈ ਕਿ।
ਇਹਨਾਂ ਨਾਲ ਕਰ ਲਓ।
ਅੱਛਾ ਤਲਵਿੰਦਰ, ਤੁਹਾਡੀ ਬੀਬੀ ਦਾ,
ਹਾਂਜੀ। ਹਾਂਜੀ, ਮੇਰੀ ਮਦਰ ਦਾ ਜਿੱਦਾਂ।
ਮਦਰ ਦਾ ਆ, ਕਿੱਥੇ ਗਏ ਸੀ ਉਹ?
ਹਾਂਜੀ ਹਾਂਜੀ। ਉਹ ਜਲੰਧਰ ਗਏ ਸੀ ਜਿੱਦਾਂ, ਅਤੇ ਫਿਰ ਬੱਸ 'ਚ ਜਿੱਦਾਂ ਆਉਂਦੇ ਸੀ, ਮੇਰੀ ਸਿਸਟਰ ਸੀਗੇ ਅਤੇ ਮੇਰੇ ਮਦਰ ਸੀਗੇ, ਅਤੇ ਉਹ ਆਉਂਦੇ ਸੀਗੇ ਅਤੇ ਉਹਨਾਂ ਨੂੰ ਜਿੱਦਾਂ ਘਰ ਆ ਕੇ ਪਤਾ ਲੱਗਾ ਕਿ ਉਹਨਾਂ ਦਾ ਮਤਲਬ ਪਰਸ ਹੈ ਨਹੀਂ।
ਹਾਂ ਹੂੰ
ਉਹਨਾਂ ਨੂੰ ਇੱਦਾਂ ਸ਼ੱਕ ਹੋਇਆ ਕਿ ਮਤਲਬ ਜਿੱਦਾਂ ਬੱਸ 'ਚ ਜਿੱਦਾਂ ਕਿਸੇ ਬੁੜੀਆਂ ਜਿੱਦਾਂ ਪਰਸ ਜਾਂ ਕੱਢਿਆ ਹੋਵੇ ਹੈ ਨਾ, ਮਤਲਬ ਉਹਨਾਂ ਦਾ ਜਾਂ।
ਨਹੀਂ ਕੋਈ ਇੱਦਾਂ ਲੱਗਿਆ ਕਿ ਉਸ ਬੱਸ ਵਿੱਚ ਉਹਨਾਂ ਨੇ ਕੋਈ ਗੱਲਬਾਤ ਇੱਦਾਂ ਕੀਤੀ ਘਰ ਆ ਕੇ, ਕੋਈ ਵੀ ਮਤਲਬ ਅਦਰ ਸਟੇਟ ਦੀਆਂ ਜਨਾਨੀਆਂ ਜਾਂ ਕੋਈ ਹੋਰ ਜਨਾਨੀਆਂ ਨੇ ਕੋਈ ਘੇਰਾ ਜਿਹਾ ਪਾਇਆ ਆਲੇ ਦੁਆਲੇ, ਮਾਹੌਲ ਜਿਹਾ ਬਣਾਇਆ ਇੱਦਾਂ ਦਾ?
ਹਾਂਜੀ ਹਾਂਜੀ, ਉਹ ਕਹਿੰਦੇ ਜਿੱਦਾਂ ਬੱਸ 'ਚ ਧੱਕਾ ਮੁੱਕੀ ਜ਼ਿਆਦਾ ਬੁੜੀਆਂ ਕਰ ਹਾਂਜੀ ਕਰਦੀਆਂ ਸੀਗੀਆਂ ਜਿੱਦਾਂ, ਅਤੇ ਉਹ ਮਦਰ ਕਹਿੰਦੇ ਕਿ ਮੈਂ ਉਹਨਾਂ ਨੂੰ ਕਿਹਾ ਵੀ ਸਾਈਡ 'ਤੇ ਹੋ ਜਾਓ, ਫਿਰ ਵੀ ਧੱਕਾ ਮੁੱਕਾ।
ਧੱਕਾ ਮੁੱਕੀ ਜ਼ਿਆਦਾ ਸੀਗੀ। ਹੂੰ ਉਹ ਲੋਹੇ ਦੀ ਬੁੱਕਲ ਜਿਹੀਆਂ ਇਸ ਤਰੀਕੇ ਮਾਰਦੀਆਂ ਆ ਕਿ ਵਿੱਚ ਜਿਹੜੇ ਨਿਆਣੇ ਆ ਕਈ ਵੇਲੇ ਬੁੱਕਲ 'ਚ ਉਹਨਾਂ ਦੇ ਛੋਟੇ ਛੋਟੇ ਦਸ ਦਸ ਬਾਰਾਂ ਸਾਲ ਦੇ ਬੱਚੇ ਹੁੰਦੇ ਆ, ਉਹਨਾਂ ਨੂੰ ਵੀ ਇਸ ਪਾਸੇ ਲਾਇਆ ਆ।
ਹਾਂਜੀ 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 ਹਾਂਜੀ।
ਹੂੰ ਬੰਦਾ ਪਰੇਸ਼ਾਨ ਜਿਹਾ ਹੋ ਜਾਂਦਾ, ਇੱਦਾਂ ਰੌਲਾ ਜਿਹਾ ਪਾਉਂਦੀਆਂ ਆ ਤੇ ਉਹਨੂੰ ਲੱਗਦਾ ਕਿ ਆਪਣਾ ਧਿਆਨ ਦੋ ਮਿੰਟ ਲਈ ਕਿਤੇ ਹੋਰ ਪਾਈਏ, ਉਨੇ 'ਚ ਹੀ ਉਹ ਕੰਮ ਕਰ ਦਿੰਦੇ ਆ ਨਾ।
ਤਾਂ ਉਹ ਹਾਂਜੀ। ਹਾਂਜੀ ਹਾਂਜੀ ਇੱਦਾਂ ਹੀ ਹੈ।
ਤੁਹਾਡੇ ਕਿੰਨੇ ਰੁਪਏ ਸੀ ਇਹ ਪਰਸ 'ਚ?
ਇਹ 'ਚ ਜੀ ਪੱਚੀ ਕੁ ਹਜ਼ਾਰ ਰੁਪਇਆ ਸੀਗਾ ਜਿੱਦਾਂ, ਅਤੇ ਡਾਕੂਮੈਂਟ ਸੀਗੇ ਉਹ ਮਿਲ ਗਏ ਆ ਅਤੇ ਪੈਸੇ ਉਹਨਾਂ ਨੇ ਕੱਢ ਲਏ ਜਿੱਦਾਂ।
ਪੱਚੀ ਹਜ਼ਾਰ ਸੀ। ਹੂੰ। ਬਾਕੀ ਤੁਸੀਂ ਏਟੀਐਮ ਕਾਰਡ ਜਿਹੜੇ ਉਹ ਬਲੌਕ ਕਰਾਤੇ ਸੀ?
ਉਹ ਹਾਂਜੀ ਬਲੋਕ ਕਰਾ ਤੇ ਸੀਗੇ ਜੀ, ਹਾਂਜੀ।
ਪਰ ਰੱਬ ਦਾ ਸ਼ੁਕਰ ਹੈ, ਤੁਸੀਂ ਤਾਂ ਮੈਨੂੰ ਸੁਣਨ ਚ ਆਇਆ ਭਲਵਾਨ ਜੀ ਦੱਸਦੇ ਸੀਗੇ ਵਿੱਚ ਪਿੰਨ ਵੀ ਵਿੱਚ ਸੀ।
ਵਿੱਚ ਨੰਬਰ ਕੋਡ, ਪਿੰਨ ਕੋਡ ਵਿੱਚ ਲਿਖ ਕੇ ਪਾਇਆ ਸੀਗਾ ਵੀ ਕਈ ਵੇਲੇ ਬੀਬੀਆਂ ਨੂੰ ਯਾਦ ਨਹੀਂ
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ
ਹਾਂਜੀ।
ਰਹਿੰਦਾ, ਉਹ ਕਹਿੰਦੇ ਚੱਲ ਵਿੱਚ ਹੀ ਪਾ ਦਿੰਦੇ। ਉਹ ਤਾਂ ਚਲੋ ਭਾਈ ਦਾ ਵੀ ਧੰਨਵਾਦ, ਤੁਹਾਡਾ ਵੀ ਧੰਨਵਾਦ ਆ।
ਇਮਾਨਦਾਰ ਆ ਬੰਦਾ ਯਾਰ ਇਹ।
ਮੈਂ ਕਈ ਵੀਡੀਓ ਤੁਹਾਡੀਆਂ ਦੇਖੀਆਂ, ਉਹਨਾਂ ਵਿੱਚ ਕਈਆਂ ਦੇ ਪਰਸ ਮਿਲੇ, ਸੋਨੇ ਦੀਆਂ ਚੈਨੀਆਂ ਮਿਲੀਆਂ।
ਹਾਂਜੀ
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ, ਬਹੁਤ ਵਧੀਆ।
ਜੀ। ਅੱਛਾ, ਵੈਸੇ ਨਾ ਬ੍ਰਦਰ, ਆਪਾਂ ਇੱਕ ਗੱਲ ਸੋਚਦੇ ਆ ਕਿ ਇਹਨਾਂ ਦੇ ਮੰਮੀ ਹੁਣੀ ਵੀ ਜਲੰਧਰ ਤੋਂ ਆਏ ਤੇ ਉਸ ਤੋਂ ਬਾਅਦ ਆਪਣੇ ਪਿੰਡ ਚਲੇ ਗਏ।
ਹਾਂਜੀ।
ਜਿਹੜੀਆਂ ਨੌਸਰਬਾਜ਼ ਔਰਤਾਂ ਆ, ਸ਼ਰਾਰਤੀ ਔਰਤਾਂ ਜਾਂ ਚੋਰ ਕਰਦੀਆਂ ਜਿਹੜਾ ਗਰੋਹ ਆ, ਇਹਨਾਂ ਨੇ ਆ ਕੇ ਪਰਸ ਇੱਥੇ ਸੁੱਟਿਆ, ਇਹਦਾ ਮਤਲਬ ਇਹਨਾਂ ਦਾ ਆਣਾ ਜਿਹੜਾ ਟਿਕਾਣਾ ਇੱਧਰ ਨੇੜੇ ਤੇੜੇ ਹੀ ਆ ਕਿਤੇ।
ਇੱਧਰ ਹੀ ਆ, ਲਾਗੇ ਛਾਗੇ ਹੀ ਆ।
ਇਹਨਾਂ ਭਾਜੀ ਇਹਨਾਂ ਦੀ ਇੱਕ ਟੀਮ ਬਣੀ ਹੋਈ ਆ, ਇੱਕ ਗਰੋਹ ਬਣਿਆ ਹੋਇਆ ਆ।
ਹੂੰ
ਉਹ ਜਿੱਥੇ ਕਿ ਉਹਨਾਂ ਨੂੰ ਲੱਗਦਾ ਵੀ ਉਹਨੇ ਆਪਣਾ ਕੰਮ ਕਰਨਾ ਆ, ਉਹ ਇਕੱਠੇ ਜਿਹੇ ਹੋ ਕੇ ਨਾ ਪਜ਼ਲ ਜਿਹਾ ਕਰ ਦਿੰਦੇ ਆ ਬੀਬੀਆਂ ਨੂੰ।
ਹੂੰ ਪਜ਼ਲ ਕਰਦੀਆਂ,
ਉਹ ਬੀਬੀਆਂ ਫਿਰ ਪਰੇਸ਼ਾਨ ਜਿਹੀਆਂ ਹੋ ਜਾਂਦੀਆਂ। ਉੱਥੋਂ ਤਾਂ ਬੀਬੀਆਂ ਇਹ ਕਹਿੰਦੀਆਂ ਵੀ ਇੱਥੋਂ ਨਿਕਲੀਏ, ਉਹਨਾਂ ਨੂੰ ਤਾਂ ਸੁੱਝਦਾ ਨਹੀਂ ਕੁਛ।
ਹਾਂ, ਪਿੱਛਾ ਛੜਾਈਏ,
ਬੀਬੀਆਂ ਹਾਂਜੀ ਪਿੱਛਾ ਛੜਾਈਏ। ਉਹ ਫਿਰ ਜਿੱਦਾਂ ਹੁਣ ਇੱਥੇ ਸਿੱਟਿਆ, ਇਹਦਾ ਮਤਲਬ ਇਹ ਆ ਵੀ ਉਹ ਇੱਥੇ ਲਾਗੇ ਛਾਗੇ ਹਾਂ ਪਹੁੰਚ ਕੀਤੇ ਉਹਨੇ।
ਲਾਗੇ ਛਾਗੇ ਨਹੀਂ ਆ। ਅੱਛਾ, ਦੋ ਕੁ ਸਾਲ ਪਹਿਲਾਂ ਬੱਸ ਅੱਡੇ 'ਚ ਵੀ ਬੀਬੀਆਂ ਫੜਾਈਆਂ ਸੀਗੀਆਂ ਇੱਦਾਂ ਦੀਆਂ ਜਿਹੜੀਆਂ ਨੌਸਰਬਾਜ਼ ਆ, ਫਿਰ ਛੇ ਕੁ ਮਹੀਨੇ ਪਹਿਲਾਂ ਵੀ ਖਬਰ ਪਾਈ ਸੀ, ਪਰ ਇਹਨਾਂ ਨੂੰ ਕਾਨੂੰਨ ਦਾ ਮੇਰੇ ਖਿਆਲ ਢਿੱਲਾ ਪਾਉਂਦੇ, ਇਹਨਾਂ ਨੂੰ ਛੇਤੀ ਛੱਡ ਦਿੰਦੇ ਆ, ਰਿਹਾ ਕਰ ਦਿੰਦੇ ਆ।
ਹਾਂਜੀ। ਨਹੀਂ, ਡਰ ਡੁਰ ਵਾਲੀ ਤਾਂ ਭਾਜੀ ਗੱਲ ਇਹ ਹੈ ਨਹੀਂ ਕੋਈ। ਜੇ ਇੰਨਾ ਡਰ ਹੋਵੇ ਫਿਰ ਤਾਂ ਕ੍ਰਾਈਮ ਵੀ ਨਾ ਹੋਵੇ ਤਾਂ।
ਇੱਕ ਅੱਧੇ ਦੇ ਭਾਜੀ ਚੰਗੀ ਤਰ੍ਹਾਂ ਫਲੰਦਾ ਬੰਨਤਾ ਨਾ, ਅਕਲ ਜਾਣੀ ਆ।
ਹੂੰ ਹੂੰ
ਇਹ ਬੰਦਾ ਇਮਾਨਦਾਰ ਆ ਭਾਜੀ, ਜਿਹਨੇ ਸਾਰਾ ਸਮਾਨ ਦੇ ਦਿੱਤਾ, ਨਹੀਂ ਤਾਂ ਅੱਜ ਕੱਲ੍ਹ
ਹੂੰ ਚਲੋ, ਜਿੰਨੀ
ਚਲੋ ਡਾਕੂਮੈਂਟ।
ਕੌਣ ਦਿੰਦਾ ਜੀ?
ਜ਼ਿੰਮੇਵਾਰੀ ਸਮਝੀ ਇਹਨਾਂ ਨੇ,
ਜ਼ਿੰਮੇਵਾਰੀ ਪੂਰੀ ਸਮਝੀ ਯਾਰ, ਇਮਾਨਦਾਰ ਬੰਦਾ ਇਹ।
ਨਹੀਂ ਤਾਂ ਕਈ ਵੇਲੇ ਬੰਦਾ ਸੋਚਦਾ ਕਿ ਯਾਰ ਮੈਂ ਕਿਹੜੇ ਚੱਕਰ 'ਚ ਪੈਣਾ ਹਨਾ।
ਹਾਂਜੀ ਹਾਂਜੀ।
ਚਲੋ, ਇਹਨਾਂ ਨੇ ਵਾਸ਼ਰੂਮ ਗਏ ਸੀ, ਦੇਖਿਆ ਕਿ Documents ਬਾਹਰ ਡਿੱਗੇ ਹੋਏ ਆ, ਉਸ ਤੋਂ ਬਾਅਦ ਇੰਨੀ ਕੋਸ਼ਿਸ਼ ਕੀਤੀ, ਸਾਡੇ ਨਾਲ ਰਾਬਤਾ ਬਣਾਇਆ ਸੀ, ਤੁਹਾਡੇ ਨਾਲ ਬਣਾਇਆ।
ਹਾਂਜੀ ਹਾਂਜੀ।
ਇਹ ਇਹ ਵੀ ਇੱਕ ਤਰ੍ਹਾਂ ਦਾ ਸੰਘਰਸ਼ ਹੀ ਹੁੰਦਾ ਕਿ ਅਸਲ ਮਾਲਕ ਤੱਕ ਉਹਦੀ ਚੀਜ਼ ਪਹੁੰਚਾ ਦੀ।
ਹਾਂਜੀ। ਨਹੀਂ, ਇਹਨਾਂ ਦਾ ਵੀ ਧੰਨਵਾਦ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ।
ਅੱਛਾ, ਫਿਰ ਤੁਸੀਂ ਹੁਣ ਭੈਣਾਂ ਨੂੰ ਕੀ ਸੁਚੇਤ ਕਰੋਗੇ, ਬੀਬੀਆਂ ਨੂੰ ਕੀ ਸੁ
ਇਹੀ ਸੁਨੇਹਾ ਦੇਣਾ ਚਾਹੁੰਦੇ ਆ ਜੀ, ਆਪਣਾ ਖਿਆਲ ਆਪ ਹੀ ਰੱਖੋ, ਕਿਉਂਕਿ ਇਹ ਟੀਮਾਂ ਤਾਂ ਘੁੰਮਦੀਆਂ ਆ, ਉਹਨਾਂ ਨੂੰ ਹੁਣ ਉਹ ਤਾਂ ਜੱਜਮੈਂਟ ਵੀ ਨਹੀਂ ਹੋਣ ਦਿੰਦੇ, ਪਤਾ ਤਾਂ ਬਾਅਦ 'ਚ ਹੀ ਲੱਗਦਾ। ਉਹ ਵੀ
ਔਰ ਸਿੱਧਾ ਕਹਿ ਵੀ ਕਿਵੇਂ ਸਕਦੇ ਕਿ ਸਾਨੂੰ ਤੇਰੇ ਤੇ ਸ਼ੱਕ ਆ, ਰੌਲਾ ਪੈ ਜਾਣਾ।
ਕਹਿ ਵੀ ਨਹੀਂ ਸਕਦੇ, ਉਹਨਾਂ ਦਾ ਮਾਹੌਲ ਹੀ ਇੱਦਾਂ ਦਾ ਬਣਾ ਦਿੰਦੇ ਆ ਉਹ। ਆਪਣਾ ਖਿਆਲ ਆਪ ਰੱਖੋ, ਥੋੜ੍ਹਾ ਸੁਚੇਤ ਰਹੋ।
ਪਰ ਤੁਸੀਂ ਸ਼ਬਦ ਬੜਾ ਅੱਛਾ ਵਰਤਿਆ ਕਿ ਇਹ ਜਾਣ ਕੇ ਇਸ ਤਰੀਕੇ ਨਾਲ ਮਾਹੌਲ ਬਣਾਉਂਦੇ ਕਿ ਤੁਸੀਂ ਪਜ਼ਲ ਹੋ ਜਾਓ, ਤੁਹਾਡਾ ਦਿਲ ਕਰੇ ਕਿ ਮੈਂ ਪਰੇ ਚੱਲ ਜਾਵਾਂ ਹਨਾ, ਇਹਨਾਂ ਤੋਂ ਪਰੇ ਧਿਆਨ ਲੈ ਜਾਵਾਂ, ਤੇ ਉਨੇ ਚ ਉਹ ਕੰਮ ਕਰ ਜਾਂਦੀ।
ਪਜ਼ਲ ਹੋ ਜਾਓ। ਹਾਂ, ਪਰੇ ਨਿਕਲ। ਹਾਂ ਹਾਂਜੀ, ਉਹਨੇ 'ਚ ਆਪਣਾ ਕੰਮ ਕਰ ਜਾਂਦੇ ਹੋ। ਆਪਣਾ ਖਿਆਲ ਆਪ ਹੀ ਰੱਖਣਾ ਚਾਹੀਦਾ।
ਜੀ ਚਲੋ ਮੁਹੰਮਦ, ਦੇ ਦਿਓ ਇਹਨਾਂ ਦਾ ਜਿਹੜਾ ਸਮਾਨ ਹੈ ਇਹਦੇ ਵਿੱਚ ਜੀ।
ਬਹੁਤ ਧੰਨਵਾਦ ਜੀ।
ਧੰਨਵਾਦ ਭਾਈ ਤੇਰਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ।
ਚਲੋ, ਇਹਨਾਂ ਨੇ ਵੀ ਧੰਨਵਾਦ ਕੀਤਾ, ਲੇਕਿਨ ਅਸਲ ਧੰਨਵਾਦ ਸਰਕਾਰ ਦਾ, ਪ੍ਰਸ਼ਾਸਨ ਦਾ ਉਦੋਂ ਹੋਊਗਾ ਜਦੋਂ ਉਹ ਨੌਸਰਬਾਜ਼ ਔਰਤਾਂ ਫੜੀਆਂ ਜਾਣ। ਹਾਲਾਂਕਿ ਅਸੀਂ ਕੋਸ਼ਿਸ਼ ਕਰਦੇ ਹਾਂ ਆਲੇ ਦੁਆਲੇ ਸੀਸੀਟੀਵੀ ਚੈੱਕ ਕਰੀਏ, ਪਰ ਮਾਮਲਾ ਅਠਾਰਾਂ ਤਰੀਕ ਦਾ ਆ, ਜੇ ਤਾਂ ਲੇਟੈਸਟ ਹੁੰਦਾ ਫਿਰ ਤਾਂ ਚਲੋ ਫੁਟੇਜ ਨਿਕਲ ਜਾਂਦੀ, ਪਤਾ ਲੱਗ ਜਾਂਦਾ ਕਿੰਨੇ ਕਿੰਨੇ ਵਜੇ ਇੱਥੇ ਪਰਸ ਸੁੱਟਿਆ।
ਹਾਂਜੀ।
ਹਾਲਾਂਕਿ ਕੋਸ਼ਿਸ਼ ਕਰਾਂਗੇ ਜੇ ਕਿਸੇ ਨਾਲ ਤਾਲਮੇਲ ਹੋਇਆ ਪਰ ਤੁਸੀਂ ਸੁਚੇਤ ਰਹੋ, ਜਿਵੇਂ ਵੀਰ ਭਲਵਾਨ ਹੋਣਾ ਨੇ ਕਿਹਾ, ਤਲਵਿੰਦਰ ਨੇ ਕਿਹਾ, ਮੁਹੰਮਦ ਨੇ ਕਿਹਾ, ਕੇਸ਼ੀ ਹੋਣਾ ਨੇ ਕਿਹਾ, ਆਪਣਾ ਖਿਆਲ ਆਪ ਰੱਖੋ। ਜਿਵੇਂ ਬੱਸ 'ਚ ਨਹੀਂ ਲਿਖਿਆ ਹੁੰਦਾ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ,
ਆਪਣੇ ਆਪ ਜ਼ਿੰਮੇਵਾਰ ਹੈ। ਹਾਂਜੀ, ਬਹੁਤ ਵਧੀਆ।
ਸੁਚੇਤ ਰਹੋ। ਜੇ ਕੋਈ ਤੁਹਾਨੂੰ ਪਜ਼ਲ ਕਰਦਾ, ਪੂਰਾ ਸਮਾਨ ਪਹਿਲਾਂ ਚੈੱਕ ਕਰੋ, ਫਿਰ ਸੀਟ ਬਦਲ ਦਿਓ। ਉਹਨਾਂ ਦੇ ਗਰੋਹ ਦੇ ਵਿੱਚ, ਉਹਨਾਂ ਦੇ ਮਾਹੌਲ ਦੇ ਵਿੱਚ ਜਦੋਂ ਤੁਹਾਨੂੰ ਜਾਣਬੁੱਝ ਕੇ ਟਾਰਗੇਟ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਵਿੱਚ ਖੜੇ ਨਾ ਰਹੋ, ਉੱਠ ਕੇ ਪਰੇ ਚਲੇ ਜਾਓ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਰਹੋਗੇ। ਬਹੁਤ ਸ਼ੁਕਰੀਆ।